ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰਕਾਰ ਨੇ ਜੂਨ ਦੇ ਵਿੱਚ ਰਾਈਟ ਟੂ ਵਾਕ ਦਾ ਜਿਹੜਾ ਐਕਟ ਇੰਪਲੀਮੈਂਟ ਕੀਤਾ ਸੀਗਾ। ਤੁਸੀਂ ਲੋਕਲ ਬੋਡੀ ਮੰਤਰੀ ਹੋ, ਇਹ 90% ਤੁਹਾਡੇ ਤੇ ਮੁਨਹੱਸਰ ਕਰਦਾ। ਪਰ ਅੱਜ ਵੀ ਪੰਜਾਬ ਦੇ ਸ਼ਹਿਰਾਂ ਦੇ ਵਿੱਚ, ਕਾਰਪੋਰੇਸ਼ਨਾਂ 'ਚ, ਨਗਰ ਨਿਗਮਾਂ ਦੇ ਵਿੱਚ ਰਾਈਟ ਟੂ ਵਾਕ ਇੰਪਲੀਮੈਂਟ ਨਹੀਂ ਹੋਇਆ। ਲੋਕਾਂ ਨੂੰ ਤੁਰਨ 'ਚ ਦਿੱਕਤ ਹੋ ਰਹੀ ਆ, ਪਰੇਸ਼ਾਨੀਆਂ ਹੋ ਰਹੀਆਂ ਨੇ, ਰਸਤੇ ਜਿਹੜੇ ਨੇ ਕਬਜ਼ਿਆਂ ਦੇ ਵਿੱਚ ਨੇ। ਕੀ ਕਹਿੰਦੇ ਹੋ ਐਜ਼ ਏ ਲੋਕਲ ਬੋਡੀ ਮੰਤਰੀ?
ਮੈਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਧਿਆਨ 'ਚ ਇਹ ਮਸਲਾ ਲਿਆਂਦਾ। ਮੈਂ ਜ਼ਰੂਰ ਇਸ ਲੈਵਲ 'ਤੇ ਅਸੀਂ ਆਪਣੀ ਜਿਹੜੀ ਹਾਈ ਲੈਵਲ ਸਾਡੀ ਟੀਮ ਹੈ, ਕਮੇਟੀ ਹੈਗੀ, ਆਪਾਂ ਜਿਹੜੇ ਸਾਡੇ ਅਫਸਰ ਸਾਹਿਬਾਨ ਨਾਲ ਗੱਲ ਕਰਕੇ ਅਸੀਂ ਆਪਾਂ ਇਹ 'ਤੇ ਕਿੰਨੀ ਜਲਦੀ ਆਪਾਂ ਇਹਨੂੰ ਇੰਪਲੀਮੈਂਟ ਕਰਾ ਸਕਦੇ ਹਾਂ, ਅਸੀਂ ਆਪਾਂ ਕਰਾਂਗੇ ਤੇ ਇਹਨੂੰ ਆਪਾਂ ਜ਼ਰੂਰ ਕਰਾਂਗੇ ਜੀ।
ਮੰਤਰੀ ਸਾਹਿਬ, ਇਹ ਤੁਹਾਨੂੰ ਲੱਗਦਾ ਸਮਾਰਟ ਸਿਟੀ ਦੇ ਪ੍ਰੋਜੈਕਟ ਹਜੇ ਤੱਕ ਵੀ ਪਾਈਪਲਾਈਨ 'ਚ ਹੀ ਨੇ, ਤਾਂ ਕੀ ਦਰੁਸਤੀ ਹੋ ਰਹੀ ਹੈ?
ਸਾਡੇ ਨਾਲ ਸੰਤ ਬਾਬਾ ਸੀਚੇਵਾਲ ਸਾਹਿਬ ਜੀ ਨੇ, ਇਹ ਉੱਥੋਂ ਦੇ ਹੀ ਸਾਰਾ ਦੇਖ ਰੇਖ ਵੀ ਸੀ ਤੇ ਜਦੋਂ ਦਾ ਅਸੀਂ ਚਾਰਜ ਸੰਭਾਲਿਆ ਸੀ ਤਾਂ ਤਕਰੀਬਨ ਚਾਰ ਕੁ ਵਾਰੀ ਵੇਖ ਲਿਆ ਸੀ ਉੱਥੇ ਦੌਰਾ ਕਰ ਲਿਆ ਹੈਗਾ। ਬਾਕੀ ਥੋੜਾ ਪੇਸ ਜਿਹੜੀ ਹੈਗੀ ਸਲੋ ਹੈਗੀ ਆ ਤੇ ਸਮਾਂ ਵੀ ਖਤਮ ਹੋ ਰਿਹਾ ਸੀ। ਮੈਂ ਬਾਬਾ ਜੀ ਨਾਲ ਵੀ ਗੱਲ ਕੀਤੀ, ਅਸੀਂ ਜਿਹੜੇ ਸਾਡੇ ਯੂਨੀਅਨ ਮਿਨਿਸਟਰ ਖੱਟਰ ਸਾਹਿਬ ਹੈਗੇ ਲੋਕਲ ਬੋਡੀਜ਼, ਅਰਬਨ ਬੋਡੀਜ਼ ਦੇ, ਤੇ ਉਹਨਾਂ ਨੂੰ ਵੀ ਉਹ ਪਿੱਛੇ ਜੇ 10 ਕੁ ਦਿਨ ਪਹਿਲਾਂ ਮੀਟਿੰਗ ਹੋਈ ਸੀ ਚੰਡੀਗੜ੍ਹ ਸਾਡੇ, ਤੇ ਅਸੀਂ ਮੰਗ ਕੀਤੀ ਕਿ ਸਾਨੂੰ ਥੋੜਾ ਸਮਾਂ ਵਧਾ ਦਿੱਤਾ ਜਾਵੇ ਤੇ ਉਹ ਐਗਰੀ ਵੀ ਕਰ ਗਏ ਆ ਕਿ ਜਿਹੜੇ ਰਹਿੰਦੇ ਪ੍ਰੋਜੈਕਟ ਹੈਗੇ ਅਸੀਂ ਆਪਾਂ ਉਸ ਸਮੇਂ ਦੇ ਅੰਦਰ ਅਸੀਂ ਪੂਰੇ ਕਰ ਸਕਾਂਗੇ। ਤੇ ਇੱਕ ਸਟੇਡੀਅਮ ਦਾ ਵੀ ਪ੍ਰੋਜੈਕਟ ਕਾਫੀ ਵੱਡਾ ਹੈਗਾ, ਉਹ ਸਾਡੇ ਧਿਆਨ 'ਚ, ਅਸੀਂ ਆਪਾਂ ਜ਼ਰੂਰ ਆਪਾਂ, ਕਿਉਂਕਿ ਇਹ ਹੋਲੀ ਸਿਟੀ ਹੈ, ਗੁਰੂ ਨਾਨਕ ਦੀ ਧਰਤੀ ਹੈਗੀ ਹੈ ਤੇ ਸਾਡਾ ਕਰਮ ਫਰਜ਼ ਧਰਮ ਹੈਗਾ ਕਿ ਅਸੀਂ ਆਪਾਂ ਧਰਤੀ, ਗੁਰੂ ਨਾਨਕ ਧਰਤੀ ਨੂੰ ਅਸੀਂ ਆਪਾਂ ਜਿਹੜੇ ਪ੍ਰੋਜੈਕਟ ਪੂਰੇ ਕਰੀਏ ਆਪਾਂ।
ਸਿਆਸਤ ਦੀ ਗੱਲ ਕਰਦੇ ਹਾਂ, ਸੂਬੇ 'ਚ ਬਾਈ ਇਲੈਕਸ਼ਨਸ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਨੇ ਬਰਨਾਲਿਓਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਸਮਰਥਨ ਦੇ ਦਿੱਤਾ। ਕਿਹੋ ਜਿਹਾ ਇਹ ਪਰਿਵਰਤਨ ਹੈ, ਕੀ ਮੰਨਦੇ ਹੋ?
ਚਲੋ, ਅਸੀਂ ਆਪਣੀ ਗੱਲ ਕਰਾਂਗੇ, ਆਪਣੀ ਸਰਕਾਰ ਦੀ ਗੱਲ ਕਰਾਂਗੇ, ਆਪਣੀ ਪਾਰਟੀ ਦੀ ਗੱਲ ਕਰਾਂਗੇ, ਤਾਂ ਸਾਨੂੰ ਪੂਰਾ ਯਕੀਨ ਆ, ਮਾਣ ਆ ਪੰਜਾਬੀ ਲੋਕਾਂ ਤੇ ਕਿ ਉਹ ਚਾਰ ਦੇ ਉਹ ਛੱਡੋ,
ਇਹ ਅਕਾਲੀ ਦਲ ਕਮਜ਼ੋਰ ਹੋ ਰਿਹਾ ਇਹਦੇ ਨਾਲ?
ਸਰ, ਚਰਨਜੀਤ ਸਿੰਘ ਚੰਨੀ ਚਰਨਜੀਤ ਸਿੰਘ ਚੰਨੀ ਨੂੰ ਮਹਿਲਾ ਆਯੋਗ ਨੇ ਨੋਟਿਸ ਦਿੱਤਾ, ਉਹਨਾਂ ਨੇ ਮਹਿਲਾਵਾਂ ਬਾਰੇ ਗਲਤ ਟਿੱਪਣੀ ਕੀਤੀ ਸੀ, ਉਹਦੇ ਬਾਰੇ ਕੀ ਕਹੋਗੇ?
ਅਸੀਂ ਚਾਰ ਦੇ ਚਾਰ ਸੀਟਾਂ ਜਿੱਤਾਂਗੇ ਆਪਾਂ ਜੀ।
ਉਹਨਾਂ ਦੀ ਸੋਚ ਦੇ ਬਾਰੇ ਕੀ ਕਹੋਗੇ?
ਜੀ, ਉਹ ਕੰਪਲੇਂਟ ਹੋਈ ਆ ਵਿਮਨ ਕਮਿਸ਼ਨ ਵਿੱਚ ਤੇ ਚਲੋ ਕਮਿਸ਼ਨ ਦਾ ਫੈਸਲਾ ਹੈਗਾ, ਜੋ ਉਹਨਾਂ ਨੇ ਕਿਹਾ, ਉਹਨਾਂ ਦੀ ਆਪਣੀ ਸੋਚ, ਆਪਣੀ ਬੋਲੀ ਉਹਨਾਂ ਦੀ, ਪਰ ਜੋ ਵੀ ਸਾਨੂੰ ਉਮੀਦ ਆ ਕਿ ਵਿਮਨ ਕਮਿਸ਼ਨ ਤੇ ਉਹ ਜੋ ਵੀ ਫੈਸਲਾ ਸੁਣਾਉਣਗੇ ਉਹ ਸਹੀ ਸੁਣਾਉਣਗੇ
ਅੱਗੇ ਵੀ ਉਹਨਾਂ ਤੇ ਆਰੋਪ ਲੱਗਦੇ ਰਹੇ ਨੇ ਕਿ ਮਹਿਲਾਵਾਂ ਬਾਰੇ ਉਹ ਗਲਤ।
ਜੀ। ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੀ ਧਰਤੀ ਤੇ ਕਪੂਰਥਲਾ ਜ਼ਿਲ੍ਹੇ 'ਚ ਜੋ ਪਾਰਟੀ ਵੱਲੋਂ, ਸਰਕਾਰ ਵੱਲੋਂ ਸੇਵਾ ਲੱਗੀ ਸੀ ਕਿ ਅਸੀਂ ਅੱਜ ਕਪੂਰਥਲਾ ਜ਼ਿਲ੍ਹੇ ਦੇ ਅਸੀਂ ਪੰਚ ਸਾਹਿਬਾਨ, ਉਹਨਾਂ ਨੂੰ ਅਸੀਂ ਸਹੁੰ ਚੱਕ ਸਮਾਗਮ ਅਸੀਂ ਆਉਣਾ ਸੀ, ਉਹਨਾਂ ਨੂੰ ਸਹੁੰ ਚੁਕਾਉਣੀ ਸੀ ਤੇ ਅੱਜ ਅਸੀਂ ਪਹੁੰਚੇ ਸੀਗੇ। ਤਕਰੀਬਨ 3100 ਦੇ ਆਸ-ਪਾਸ ਜਿਹੜੇ ਪੰਚ ਸਾਹਿਬਾਨ ਅੱਜ ਪਹੁੰਚੇ ਸੀ ਚੁਣੇ ਹੋਏ, ਤੇ ਉਹਨਾਂ ਨੂੰ ਅੱਜ ਸਹੁੰ ਚੁਕਾਈ ਤੇ ਬੜਾ ਅੱਛਾ ਨੇਕ ਉਪਰਾਲਾ ਸਰਕਾਰ ਵੱਲੋਂ, ਇੱਕ ਇਤਿਹਾਸਿਕ ਦਿਨ ਕਹਿ ਸਕਦੇ ਹਾਂ, ਖੁਸ਼ੀਆਂ ਵਾਲਾ ਦਿਨ, ਮੁਬਾਰਕ ਪਲ ਕਿ ਅਸੀਂ ਸਰਕਾਰ ਵੱਲੋਂ ਜੋ ਇੱਕ ਜਿਹੜਾ ਪਹਿਲਾ ਲੈਵਲ ਹੁੰਦਾ ਡੈਮੋਕ੍ਰੇਸੀ ਦਾ, ਜਮਹੂਰੀਅਤ ਦਾ, ਪੰਚਾਇਤ ਦਾ, ਉਹਨੂੰ ਹੋਰ ਮਜ਼ਬੂਤ ਕਿੱਦਾਂ ਕੀਤਾ ਜਾਵੇ, ਕਿੱਦਾਂ ਬਲ ਦਿੱਤਾ ਜਾਵੇ। ਸਰਕਾਰ ਵੱਲੋਂ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਪਹਿਲਾਂ ਹੀ ਸੁਨੇਹਾ ਲਾਇਆ ਗਿਆ ਸੀ, ਬੇਨਤੀ ਕੀਤੀ ਗਈ ਸੀ ਆਪਾਂ ਜਿੰਨਾ ਕੁ ਵੱਧ ਤੋਂ ਵੱਧ ਅਸੀਂ ਸਰਬਸੰਮਤੀ ਨਾਲ ਅਸੀਂ ਪੰਚਾਇਤਾਂ ਚੁਣੀਏ ਤੇ ਜਿਹੜੀ ਪਾਰਟੀਬਾਜ਼ੀ ਹੈਗੀ ਜਾਂ ਧੜੇਬੰਦੀ ਹੈਗੀ, ਉਹਨੂੰ ਅਸੀਂ ਆਪਾਂ ਉਹ ਤੋਂ ਦੂਰ ਰਹੀਏ, ਕਿਉਂਕਿ ਪੰਚਾਇਤ ਜਿਹੜੇ ਸਰਪੰਚ ਹੁੰਦੇ ਆ ਉਹ ਪਿੰਡ ਦੇ ਮੁਖੀ ਹੁੰਦੇ ਨੇ, ਉਹ ਸਾਰਿਆਂ ਦੇ ਸਾਂਝੇ ਹੁੰਦੇ, ਪਿੰਡ ਦੇ ਸਾਂਝੇ ਹੁੰਦੇ। ਤੇ ਇਸ ਤੋਂ ਅੱਗੇ ਕਦਮ ਵਧਾਉਂਦੇ ਹੋਏ ਸਾਡੀ ਸਰਕਾਰ ਨੇ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ ਥੱਲੇ ਅਸੀਂ ਜਿਹੜੀ ਇਸ ਵਾਰ ਪੰਚਾਇਤ, ਪੂਰੇ ਪੰਜਾਬ ਵਿੱਚ ਜਿਹੜੀ ਪੰਚਾਇਤ ਇਲੈਕਸ਼ਨ ਹੋਈ ਸੀ, ਉਹ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਦੇ ਸਿੰਬਲ ਤੋਂ ਹੋਈ ਸੀਗੀ। ਤੇ ਇਹ ਵੀ ਮੈਂ ਸਮਝਦਾ ਕਿ ਇੱਕ ਨੇਕ ਸੋਚ, ਇੱਕ ਚੰਗੀ ਸੋਚ ਦਾ ਉਦਾਹਰਨ ਆ। ਤੇ ਅਸੀਂ ਬੇਨਤੀ ਵੀ ਕੀਤੀ ਸਾਰੇ ਜਿੰਨੇ ਮੈਂਬਰ ਸਾਹਿਬਾਨ ਸਾਡੇ ਆਏ ਸੀ ਚੁਣੇ ਹੋਏ, ਤੇ ਉਹਨਾਂ ਨੂੰ ਕਿਹਾ ਕਿ ਅਸੀਂ ਆਪਾਂ ਇੱਕ ਅਲੱਗ ਲੈਵਲ ਤੇ ਆਪਾਂ ਕੰਮ ਕਰੀਏ ਪਿੰਡ ਦਾ, ਅਸੀਂ ਸਟੇਡੀਅਮ ਦੀ ਗੱਲ ਕਰੀਏ, ਅਸੀਂ ਆਪਾਂ ਕਮਿਊਨਿਟੀ ਹਾਲਾਂ ਦੀ ਗੱਲ ਕਰੀਏ, ਅਸੀਂ ਲਾਇਬ੍ਰੇਰੀ ਦੀ ਗੱਲ ਕਰੀਏ ਆਪਾਂ, ਤੇ ਪਿੰਡ ਨੂੰ ਸਾਰਿਆਂ ਨੂੰ ਇਕੱਠੇ ਲਾ ਕੇ ਸਾਂਝੇ ਤੌਰ ਤੇ ਅਸੀਂ ਪਿੰਡ ਦੀ ਹਲਕੀ ਤਰੱਕੀ ਤੇ ਪੰਜਾਬ ਦੀ ਤਰੱਕੀ ਦੀ ਅਸੀਂ ਆਪਾਂ ਗੱਲ ਕਰੀਏ।
ਮੰਤਰੀ ਸਾਹਿਬ, ਜਿਹੜੇ ਕਾਰਪੋਰੇਸ਼ਨ ਚੋਣਾਂ ਨੇ ਉਹਦਾ ਸਟੇਟਸ ਕੀ ਹੈ, ਸਰਕਾਰ ਕਿੰਨੀ ਕੁ ਤਿਆਰੀ 'ਚ ਹੈ?
ਇਹ ਦੇਖੋ, ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਸੁਨੇਹਾ ਲੱਗ ਗਿਆ ਸਾਨੂੰ ਤੇ ਅਸੀਂ ਤਕਰੀਬਨ ਦਸੰਬਰ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਤੱਕ ਅਸੀਂ ਆਪਾਂ ਸਾਰਾ ਪ੍ਰੋਸੈਸ ਜੋ ਵੀ ਹੈਗਾ ਅਸੀਂ ਕੰਪਲੀਟ ਕਰਵਾ ਦਾਂਗੇ ਜੀ।
ਮੰਤਰੀ ਸਾਹਿਬ, ਜੇ ਕਪੂਰਥਲੇ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਹਲਕਾ
ਹਲਕਾ ਇੰਚਾਰਜ ਕਿਉਂ ਨਹੀਂ ਲਗਾਇਆ ਜਾ ਰਿਹਾ ਹਾਲੇ? ਕੀ ਕਾਰਨ ਕੀ ਹੈ?
ਕਮੀ ਖੱਲ ਰਹੀ ਆ, ਖੇਮਿਆਂ 'ਚ ਵੰਡੀ ਪਈ ਪਾਰਟੀ ਔਰ ਪਰੇਸ਼ਾਨੀ ਵੀ ਆ ਰਹੀ ਲੋਕਾਂ ਨੂੰ।
ਜਦੋਂ ਅਸੀਂ ਆਏ ਇੱਥੇ ਕਪੂਰਥਲਾ ਆਏ ਸੀ, ਸੁਲਤਾਨਪੁਰ ਲੋਧੀ ਸਾਹਿਬ ਅਸੀਂ ਗਏ ਸੀ ਆਪਾਂ, ਤੇ ਉਦੋਂ ਸਾਨੂੰ ਸੁਨੇਹਾ ਲੱਗਿਆ ਤੇ ਅਸੀਂ ਪਾਰਟੀ ਜਿਹੜੇ ਸੰਗਠਨ ਦੇ ਇੰਚਾਰਜ ਹੈਗੇ ਅਸੀਂ ਸੁਨੇਹਾ ਲਾਤਾ, ਕਿਉਂਕਿ ਜ਼ਰੂਰੀ ਹੈ ਹਲਕੇ ਦੀ ਨੁਮਾਇੰਦਗੀ ਦੇਣੀ ਤੇ ਕਿਉਂਕਿ ਕਾਫੀ ਪ੍ਰੋਬਲਮਸ ਹੁੰਦੀ, ਦਿੱਕਤਾਂ ਹੁੰਦੀਆਂ, ਸੰਗਠਨ ਜਿੰਨਾ ਚਿਰ ਨਹੀਂ ਕਾਇਮ ਰਹੇਗਾ ਤੇ ਦੇਖੋ ਅਸੀਂ ਆਪਣੀ ਬਾਂਹ ਜਿਹਦੀ ਆਪਾਂ ਬਾਂਹ ਫੜ ਸਕੀਏ ਤੇ ਹਲਕੇ ਦੇ ਆਪਾਂ ਕੰਮ ਕਰਾ ਸਕੀਏ, ਉਹ ਜਲਦ ਅਸੀਂ ਆਪਾਂ ਅਨਾਉਂਸ
ਨਹੀਂ ਲੱਗਦਾ ਕਿ ਪਾਰਟੀ ਆਧਾਰ ਬਣਾ ਪਾਉਂਗੀ ਐਤਕੀ, ਜਿਹੜੇ ਕਿ ਬਿਨਾਂ ਹਲਕਾ ਇੰਚਾਰਜ ਤੋਂ ਕਪੂਰਥਲਾ ਦੇ ਵਿੱਚ ਆਮ ਪਾਰਟੀ ਦਾ?
ਨਹੀਂ, ਤੁਸੀਂ ਫਿਕਰ ਨਾ ਕਰੋ, ਸਰਕਾਰ ਉੱਪਰ ਲੈਵਲ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਜਲਦੀ ਅਸੀਂ ਹਲਕਾ ਇੰਚਾਰਜ ਲਾ ਕੇ ਅਸੀਂ ਆਪਾਂ ਸਭ ਸੰਗਠਨ ਇਕੱਠੇ ਕਰਕੇ ਇੱਕ ਵਧੀਆ ਟੀਮ ਬਣਾ ਕੇ ਅਸੀਂ ਕੰਮ ਕਰਾਂਗੇ।
ਸਰ, ਪੰਜਾਬ ਦੇ ਵਿੱਚ
ਜਿਵੇਂ ਕਿ ਅੱਜ ਮੰਤਰੀ ਸਾਹਿਬ ਵੀ ਆਏ ਤਾਂ ਇਹ ਸਹੁੰ ਚੁੱਕ ਸਮਾਗਮ ਵੀ ਹੋਇਆ, ਕਿੱਦਾਂ ਦੇਖਦੇ ਕਿ ਜਿੱਦਾਂ ਕਿ ਸਰਕਾਰ ਵੱਲੋਂ ਇੱਧਰ ਉਪਰਾਲਿਆਂ ਨੂੰ?
ਦੇਖੋ, ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਬਿਨਾਂ ਕਿਸੇ ਚੋਣ ਦੇ ਨਿਸ਼ਾਨ ਤੋਂ ਇਲੈਕਸ਼ਨਾਂ ਲੜੀਆਂ ਗਈਆਂ। ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਕਿ ਤੁਸੀਂ ਪਿੰਡ, ਕਿਉਂਕਿ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਲੋਕਤੰਤਰ ਦਾ ਥੰਮ੍ਹ ਹੈ। ਸਾਰੀ ਜਿਹੜੀ ਦੇਸ਼ ਦੀ ਸਿਆਸਤ ਦਾ, ਦੇਸ਼ ਦੀ ਤਰੱਕੀ 'ਚ ਜਿਹੜਾ ਯੋਗਦਾਨ ਪੰਚਾਇਤਾਂ ਪਾ ਸਕਦੀਆਂ, ਉਹ ਕੋਈ ਹੋਰ ਨਹੀਂ ਪਾ ਸਕਦਾ, ਕਿਉਂਕਿ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਪਤਾ ਹੈ ਕਿ ਇੱਥੇ ਸਾਨੂੰ ਕਿਹੜੀ ਚੀਜ਼ ਦੀ ਵਿਕਾਸ ਦੀ ਲੋੜ ਆ, ਕਿਹੜੇ ਸਾਡਾ ਜਿਹੜਾ ਸਾਡੇ ਚੁਣੇ ਹੋਏ ਨੁਮਾਇੰਦੇ ਸਾਡਾ ਕੰਮ ਕਰ ਸਕਦੇ ਨੇ। ਇਸ ਕਰਕੇ ਉੱਪਰ ਦੀਆਂ ਜਿਹੜੇ ਸੈਂਟਰ ਦੀਆਂ ਸਕੀਮਾਂ ਨੂੰ ਇੰਪਲੀਮੈਂਟ ਕਰਨ ਲਈ ਆਮ ਜਿਹੜੇ ਲੋਕ ਨੇ, ਪੇਂਡੂ ਲੋਕ ਨੇ, ਜਿਹੜੇ ਪਿੰਡਾਂ ਦੇ ਵਸਨੀਕ ਨੇ, ਉਹੀ ਜਿਹੜੇ ਚੁਣੇ ਹੋਏ ਲੋਕਾਂ 'ਚ ਵਿਸ਼ਵਾਸ ਕਰਕੇ ਉਹਨਾਂ ਨੂੰ ਇੰਪਲੀਮੈਂਟ ਕਰਾ ਸਕਦੇ ਨੇ। ਇਸ ਕਰਕੇ ਜੇ ਦੇਸ਼ ਖੁਸ਼ਹਾਲ ਬਣਾਉਣਾ, ਪੰਜਾਬ ਖੁਸ਼ਹਾਲ ਬਣਾਉਣਾ, ਕਿ ਜਿਹੜੇ ਚੰਗੀ ਸੋਚ ਵਾਲੇ ਜਿਹੜੇ ਪੰਚ ਸਰਪੰਚ ਹੋਣਗੇ, ਉਹ ਉਹਨਾਂ ਨੂੰ ਚੁਣਨ ਲਈ ਜਿਹੜੇ ਸਰਬਸੰਮਤੀ ਬਹੁਤ ਜ਼ਰੂਰੀ ਸੀ। ਉਹ ਬਿਨਾਂ ਕਿਸੇ ਪਾਰਟੀ ਦੇ ਧੜੇਬਾਜ਼ੀ ਤੋਂ ਉੱਠ ਕੇ ਉਹਨਾਂ ਨੂੰ ਚੁਣਿਆ ਜਾਂਦਾ ਜਾਂ ਉਹ ਇਲੈਕਸ਼ਨ ਲੜਦੇ ਉਹ ਚੁਣੇ ਜਾਂਦੇ। ਉਸੇ ਸੰਦਰਭ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਉਹ ਲੋਕਾਂ ਨੂੰ ਹੋਕਾ ਦਿੱਤਾ ਕਿ ਤੁਸੀਂ ਬਿਨਾਂ ਕਿਸੇ ਚੋਣ ਨਿਸ਼ਾਨ ਤੋਂ ਲੜੋ। ਉਹ ਲੋਕਾਂ ਨੇ ਚੋਣਾਂ ਲੜੀਆਂ ਆਪਸ ਵਿੱਚ ਸਹਿਮਤੀ ਨਾਲ, ਇੱਕ ਦੂਜੇ ਦੀ ਜਾਣੀ ਨੂੰ ਜਿਹੜਾ ਮੈਂਬਰ ਬਣਾਇਆ ਔਰ ਉਹਨਾਂ ਨੂੰ ਅੱਜ ਸਹੁੰ ਚੁਕਾਈ ਜਾਂਦੀ। ਮੈਂ ਸਾਰਿਆਂ ਤੋਂ ਆਸ ਕਰਦਾ ਕਿ ਲੋਕ ਜਿਹੜੇ ਜਿਹੜੇ ਚੁਣੇ ਹੋਏ ਪੰਚਾਇਤ ਹੈ, ਪਿੰਡਾਂ ਦੀਆਂ ਜਿਹੜੇ ਵਿਕਾਸ ਦੇ ਕੰਮ ਜਿਹੜੇ ਬਹੁਤ ਹੀ ਆਪਣੀ ਸਮਝ ਨਾਲ ਚੱਲਣਗੇ ਔਰ ਬਿਨਾਂ ਕਿਸੇ ਕਰਪਸ਼ਨ ਜਿਸ ਤਰ੍ਹਾਂ ਪਹਿਲਾਂ ਹੁੰਦੀ ਰਹੀ, ਉਹ ਤੋਂ ਉੱਚੇ ਉੱਠ ਕੇ ਲੋਕ ਇੱਕ ਦੂਜੇ ਦੇ ਵਿੱਚ ਭੇਦਭਾਵ ਤੋਂ ਉੱਚੇ ਉੱਠ ਕੇ ਲੋਕ ਪਿੰਡ ਦੇ ਵਿਕਾਸ ਲਈ ਜਿਹੜਾ ਯੋਗਦਾਨ ਦੇਣਗੇ।
ਇਸ ਉਪਰੰਤ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਡੇ ਮੁੱਖ ਮਹਿਮਾਨ ਅਤੇ ਹੋਰ ਪ੍ਰਮੁੱਖ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ। ਹੁਣ ਰਾਸ਼ਟਰਗਾਨ ਹੋਏਗਾ। ਮੇਰੀ ਸਾਥੀ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਇੱਕ ਵਾਰ ਜ਼ੋਰਦਾਰ ਤਾੜੀਆਂ, ਇੱਕ ਵਾਰ ਪੰਡਾਲ ਗੂੰਜਣ ਲਾ ਦਿਓ, ਪਤਾ ਲੱਗੇ ਇਹ ਬਹੁਤ ਖੁਸ਼ੀ ਦਾ ਮੌਕਾ ਹੈ। ਮੰਤਰੀ ਸਾਹਿਬਾਨ ਵੱਲੋਂ ਆਪ ਨੂੰ ਤੁਹਾਡੇ ਅਹੁਦੇ ਦੀ ਸਹੁੰ ਚੁਕਾਈ ਜਾਣੀ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਮੰਤਰੀ ਸਾਹਿਬ ਦੀ ਆਮਦ ਦੇ ਮੱਦੇਨਜ਼ਰ। ਉਹਨਾਂ ਦੇ ਨਾਲ ਫਗਵਾੜਾ ਤੋਂ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਰਾਜ ਸਭਾ ਮੈਂਬਰ ਸਰ ਬਲਬੀਰ ਸਿੰਘ ਸੀਚੇਵਾਲ ਜੀ, ਨਗਰ ਸਰਦਾਰ ਦਲਤਾ ਸਗਲਾਨੀ ਜੀ, ਆਮ ਆਦਮੀ ਪਾਰਟੀ ਦੇ ਜੁਆਇੰਟ ਸਕੱਤਰ ਪ੍ਰਵਿੰਦਰ ਜੀ ਆਇਆਂ ਆਖਦੇ ਹਾਂ। ਮੁੱਖ ਮਹਿਮਾਨ ਜੀ ਵੱਲੋਂ ਅੱਜ ਦੇ ਇਸ ਸਮਾਗਮ ਦੌਰਾਨ 3127 ਪੰਚ ਸਾਹਿਬਾਨਾਂ ਨੂੰ ਸਹੁੰ ਚੁਕਾਈ ਜਾਣੀ ਹੈ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਸ ਦਾ ਅੱਜ ਤੁਸੀਂ ਅਹਿਦ ਲੈਣਾ ਹੈ। ਹੁਣ ਮੈਂ ਇਸ ਸਮਾਗਮ ਨੂੰ ਰਸਮੀ ਰੂਪ ਵਿੱਚ।